ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਸਾਡੇ YouTube channel ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹਾਂ amritsar shahi pagg ਦੀ, ਜੋ ਕਿ creative ਸ਼ਾਹੀ ਵੀ ਇਸ ਨੂੰ ਬੋਲਦੇ ਹਨ। ਜਿਹੜਾ ਆਪਾਂ ਨੇ ਇਸ ਪੱਗ ਦਾ ਪਹਿਲਾ ਲੜ ਲਿਆਉਣਾ, ਸਿਰ ਦੇ ਸੈਂਟਰ ਦੇ ਵਿੱਚੋਂ ਲਿਆ ਕੇ ਇਸ ਦੇ ਦੋ ਹੀ ਪੱਲਿਆਂ ਦੇ ਵਿੱਚ ਉੱਪਰਲੇ ਪੱਲੇ ਨੂੰ ਦੋ ਵਾਰ ਫੋਲਡ ਕਰਨਾ ਹੈ ਅਤੇ ਚਾਰੀ ਉਂਗਲਾਂ ਨਾਲ ਪ੍ਰੈਸ ਕਰਦੇ ਹੋਏ ਇਸ ਨੂੰ ਬੈਕ ਦੇ ਤੱਕ ਆਪਾਂ ਨੇ ਜਿਹੜਾ ਸਿੰਗਲ ਹੀ ਆਪਾਂ ਇਸ ਲੜ ਨੂੰ ਲਗਾ ਦੇਣਾ ਹੈ। ਅਤੇ ਅਗਲਾ ਜਿਹੜਾ ਆਪਾਂ ਨੇ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ, ਉੱਪਰ ਮੋਟੇ ਪਾਸੇ ਨੂੰ ਉੱਪਰ ਰੱਖ ਕੇ ਉਸ ਦਾ ਚੰਗੀ ਤਰ੍ਹਾਂ ਪੇਚ ਬਣਾ ਦੇਣਾ ਹੈ। ਚਾਰ ਉਂਗਲਾਂ ਨਾਲ ਉੱਪਰਲੇ ਪੇਚ ਨੂੰ ਸਾਫ਼ ਕਰਨਾ ਅਤੇ ਉਸ ਦੇ ਕੱਪੜੇ ਨੂੰ ਚੰਗੀ ਤਰ੍ਹਾਂ ਖੋਲ੍ਹ ਲੈਣਾ ਹੈ। ਉੱਪਰਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਉਹਨੂੰ ਇੱਕ ਵਾਰ ਫੋਲਡ ਕਰਨਾ ਹੈ। ਫੋਲਡ ਕਰਨ ਦੇ ਬਾਅਦ 'ਚੋਂ ਆਪਾਂ ਨੇ ਉਸ ਦੇ ਦੋ ਵਾਰ ਪੇਚ ਬਣਾ ਲੈਣੇ ਹਨ, ਦੋ ਪੇਚ ਬਣਾ ਲੈਣੇ ਹਨ ਅਤੇ ਦੋਨਾਂ ਨੂੰ ਅੰਗੂਠੇ ਅਤੇ ਉਂਗਲੀ ਦੇ ਨਾਲ ਸਾਫ਼ ਕਰਕੇ ਦੋਨਾਂ ਨੂੰ ਸੈੱਟ ਕਰਕੇ ਨੋਕ 'ਤੇ ਰੱਖਣਾ ਹੈ। ਨੋਕ 'ਤੇ ਰੱਖਣ ਦੇ ਬਾਅਦ 'ਚੋਂ ਆਪਾਂ ਨੇ ਉਸਨੂੰ ਚੰਗੀ ਤਰ੍ਹਾਂ ਖੋਲ੍ਹ ਕੇ ਬਾਜ ਦੇ ਨਾਲ ਆਪਾਂ ਨੇ ਨਹੀਂ ਬਾਜ ਦੇ ਨਾਲ ਜਿਹੜਾ ਆਪਾਂ ਨੇ ਸੈੱਟ ਕਰਨਾ ਹੈ। ਸੈੱਟ ਕਰਨ ਦੇ ਬਾਅਦ 'ਚੋਂ ਉਸਨੂੰ ਲਗਾ ਦੇਣਾ ਹੈ। ਅਤੇ ਚੰਗੀ ਤਰ੍ਹਾਂ ਜਿਹੜਾ ਆਪਾਂ ਨੇ ਬਾਜ ਫੇਰਨਾ, ਨੋਕ ਤੋਂ ਲੈ ਕੇ ਬੈਕ ਤੱਕ ਆਪਾਂ ਬਾਜ ਦੇ ਨਾਲ ਜਿਹੜੀ ਸਫਾਈ ਕਰਨੀ ਆ, ਸਫਾਈ ਆ ਜਿਹੜੀ ਆਪਾਂ ਨਾਲ ਦੀ ਨਾਲ ਹੀ ਕਰੀ ਜਾਵਾਂਗੇ। ਅਤੇ ਜਿਹੜਾ ਆਪਾਂ ਨੇ ਬਾਜ ਫੇਰਨਾ, ਉਹ ਗੋਲਾਈ ਦੇ ਵਿੱਚ ਫੇਰਨਾ ਹੈ। ਅਤੇ ਜਿਹੜਾ ਹੁਣ ਆਪਾਂ ਨੇ ਅਗਲਾ ਲੜ ਲਗਾਉਣਾ ਹੈ, ਬੈਕ ਤੋਂ ਪਿੰਚ ਕਰਨਾ, ਮੋਟਾ ਪਾਸਾ ਉਸੇ ਤਰੀਕੇ ਨਾਲ ਆਪਾਂ ਨੇ ਉੱਪਰ ਰੱਖਣਾ ਹੈ। ਉਸ ਤੋਂ ਪਹਿਲਾਂ ਜੇ ਕਿਤੇ ਆਪਣੇ ਵਲ ਪੈ ਜਾਂਦੇ ਹਨ ਕਿਸੇ ਵੀ ਲੜ ਦੇ ਵਿੱਚ, ਉਹਨਾਂ ਨੂੰ ਆਪਾਂ ਸਾਫ਼ ਕਰਦੇ ਹੋਏ ਨਾਲ ਦੀ ਨਾਲ ਆਪਾਂ ਅਗਲਾ ਲੜ ਲਗਾਵਾਂਗੇ, ਜਿਸ ਦੇ ਨਾਲ ਆਪਾਂ ਬਾਅਦ ਵਿੱਚ ਆਪਾਂ ਨੂੰ ਸਫਾਈ ਕਰਨ ਦੀ ਲੋੜ ਨਹੀਂ ਪੈਂਦੀ। ਕਈ ਵਾਰ ਐਂ ਹੁੰਦਾ ਜੇ ਆਪਾਂ ਪੱਗ ਬੰਨ੍ਹ ਕੇ ਫਿਰ ਸਫਾਈ ਕਰਦੇ ਹਾਂ ਤਾਂ ਕਈ ਵਾਰ ਪੇਚਾਂ ਦਾ ਫਾਸਲਾ ਵੱਧ ਘੱਟ ਹੋ ਜਾਂਦਾ ਅਤੇ ਮੋਟੇ ਵੀ ਕਈ ਵਾਰ ਪੇਚ ਵੱਧ ਘੱਟ ਹੋ ਸਕਦੇ ਨੇ। ਚੰਗੀ ਤਰ੍ਹਾਂ ਬਾਜ ਨਾਲ ਸਫਾਈ ਕਰਕੇ ਆਪਾਂ ਨੇ ਅਗਲਾ ਲੜ ਲਗਾਉਣਾ। ਪਹਿਲੇ ਲੜ ਦੀ ਤਰ੍ਹਾਂ ਹੀ ਇਸ ਦਾ ਮੋਟਾ ਪਾਸਾ ਉੱਪਰ ਰੱਖ ਕੇ ਇਸ ਦਾ ਪੇਚ ਬਣਾ ਲੈਣਾ ਹੈ ਅਤੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਖੋਲ੍ਹ ਲੈਣਾ ਹੈ। ਇਹ ਜਿਹੜਾ ਆਪਾਂ ਨੇ ਇੱਕ ਲੜ ਖੋਲ੍ਹਣਾ, ਇਹ ਪੂਰਾ ਕੰਨ ਢੱਕ ਕੇ ਅੱਖ ਤੱਕ ਖੋਲ੍ਹਣਾ ਹੈ ਅਤੇ ਉਸ ਦੇ ਜਿਹੜੇ ਦੋ ਨੇ ਆਪਾਂ ਨੇ ਉਹਨਾਂ ਨੂੰ ਪੇਚ ਬਣਾ ਲੈਣੇ ਆ ਇਸ ਲੜ ਦੇ ਅਤੇ ਦੋਨਾਂ ਨੂੰ ਚੰਗੀ ਤਰ੍ਹਾਂ ਆਪਾਂ ਉਂਗਲੀ ਅਤੇ ਅੰਗੂਠੇ ਦੇ ਨਾਲ ਸੈੱਟ ਕਰਨਾ ਹੈ। ਸੈੱਟ ਕਰਨ ਦੇ ਬਾਅਦ 'ਚ ਦੋਨਾਂ ਨੂੰ ਇਕੱਠੇ ਕਰਕੇ ਆਪਾਂ ਨੇ ਨੋਕ ਦੇ ਉੱਤੇ ਰੱਖਣਾ ਹੈ। ਨੋਕ 'ਤੇ ਰੱਖਣ ਦੇ ਬਾਅਦ 'ਚੋਂ ਆਪਾਂ ਨੇ ਬਾਜ ਦੇ ਨਾਲ ਉਹਨਾਂ ਨੂੰ ਨੋਕ 'ਤੇ ਸੈੱਟ ਕਰਨਾ ਹੈ ਅਤੇ ਨਾਲ ਦੀ ਨਾਲ ਸਫਾਈ ਕਰਦੇ ਹੋਏ ਲਗਾ ਦੇਣਾ ਹੈ।
ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਸ ਦੇ ਨਾਲ ਜਿਹੜੇ ਵੀਰਾਂ ਨੂੰ ਪੱਗ ਸਿੱਖਣ ਦੀ ਚਾਹਤ ਹੋਵੇਗੀ ਉਹ ਉਹਨਾਂ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਉਹ ਪੱਗ ਸਿੱਖ ਸਕਣ। ਅਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਦੇ ਲਈ ਸਾਡੇ YouTube channel ਅਤੇ Facebook page ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਨਾਲ ਹੀ ਦੀ ਨਾਲ ਹੀ ਆਪਾਂ ਇਹਨਾਂ ਨੂੰ ਜਿਹੜਾ ਤਿੱਖੇ ਕਰਕੇ ਜਾਂ ਪੈਂਚੇ ਕਰਕੇ ਸਫਾਈ ਕਰੀ ਜਾਣੀ ਹੈ, ਜਿਸ ਦੇ ਨਾਲ ਆਪਣੇ ਪੇਚਾਂ ਦੇ ਵਿੱਚ ਜਿਹੜੇ ਵਾਲ ਨੇ ਉਹ ਘੱਟ ਪੈਣਗੇ। ਅਤੇ ਹੁਣ ਜਿਹੜਾ ਆਪਾਂ ਨੇ ਅਗਲਾ ਲੜ ਇਸ ਪੱਗ ਦਾ ਜਿਹੜਾ ਆਪਾਂ ਨੇ ਤੀਜਾ ਲੜ ਲਗਾਉਣਾ ਹੈ, ਉਸਨੂੰ ਚੰਗੀ ਤਰ੍ਹਾਂ ਖੋਲ੍ਹਣਾ ਹੈ ਅਤੇ ਅੱਧੀ ਅੱਖ ਤੱਕ ਇਸ ਨੂੰ ਖੋਲ੍ਹ ਕੇ ਉੱਤਰਲੇ ਸਾਈਡ ਇਹਦਾ ਪੇਚ ਬਣਾ ਦੇਣਾ। ਚਾਰੇ ਉਂਗਲਾਂ ਦੇ ਨਾਲ ਉੱਪਰਲੇ ਪੇਚ ਨੂੰ ਸੈੱਟ ਕਰਨਾ ਹੈ ਅਤੇ ਅੱਧੀ ਅੱਖ ਤੱਕ ਖੋਲ੍ਹ ਕੇ ਇਸ ਨੂੰ ਚੰਗੀ ਤਰ੍ਹਾਂ ਨੋਕ ਤੋਂ ਸੈੱਟ ਕਰਨਾ। ਨੋਕ ਤੋਂ ਸੈੱਟ ਕਰਨ ਦੇ ਬਾਅਦ 'ਚੋਂ ਚੰਗੀ ਤਰ੍ਹਾਂ ਨੋਕ 'ਤੇ ਜਿਹੜਾ ਕੱਪੜਾ ਬਣੇਗਾ ਆਪਣਾ ਇਸ ਲੜ ਦਾ, ਉਹਨੂੰ ਵੀ ਚੰਗੀ ਤਰ੍ਹਾਂ ਖੋਲ੍ਹਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਇਸ ਲੜ ਦੇ ਵਿੱਚ ਵੀ ਦੋ ਪੇਚ ਬਣਾਉਣੇ ਹੈ। ਜਿਹੜਾ ਆਪਾਂ ਨੇ ਇਸ ਲੜ ਦੇ ਵਿੱਚ ਸਭ ਤੋਂ ਪਹਿਲਾ ਪੇਚ ਅਤੇ ਸਭ ਤੋਂ ਆਖਰੀ ਜਿਹੜਾ ਆਪਣਾ ਪੇਚ ਹੋਵੇਗਾ, ਉਹ ਦੋ ਹੀ ਪੇਚ ਸਿੰਗਲ ਲਗਾਵਾਂਗੇ ਅਤੇ ਬਾਕੀ ਜਿਹੜੇ ਵਿਚਲੇ 4 ਜਾਂ 5 ਲੜ ਹੋਣਗੇ ਉਹ ਆਪਾਂ ਡਬਲ ਲਾਵਾਂਗੇ। ਅਤੇ ਉਸਨੂੰ ਨੋਕ ਦੇ ਇਸ ਲੜ ਦੇ ਪੇਚਾਂ ਨੂੰ ਨੋਕ ਦੇ ਉੱਪਰ ਰੱਖ ਕੇ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਤੁਸੀਂ ਦੇਖ ਸਕਦੇ ਹੋ ਕਿ ਹੁਣ ਤੋਂ ਹੀ ਇਸ ਪੱਗ ਦੇ ਵਿੱਚ ਪੇਚ ਨੇ ਜਿਹੜੇ ਉਹ 5 ਜਾਂ 6, 7, 8 ਤਾਂ ਬਣ ਗਏ ਹਨ ਅਤੇ ਹੌਲੀ ਹੌਲੀ ਪੱਗ ਦੀ ਸ਼ੇਪ ਆ ਜਿਹੜੀ ਉਹ ਬਣਨ ਲੱਗ ਚੁੱਕੀ ਹੈ। ਅਤੇ ਜਿਹੜੇ ਆਪਣੇ ਪੇਚਾਂ ਦਾ ਫਾਸਲਾ ਉਹ ਬਰਾਬਰ ਰੱਖਾਂਗੇ। ਜੇ ਫਾਸਲਾ ਵੱਧ ਘੱਟ ਹੋਵੇਗਾ ਤਾਂ ਸਾਡੀ ਪੱਗ ਆ ਜਿਹੜੀ ਦੇਖਣ ਦੇ ਵਿੱਚ ਵਧੀਆ ਥੋੜ੍ਹੀ ਜਿਹੀ ਘੱਟ ਲੱਗਦੀ ਹੈ। ਚੰਗੀ ਤਰ੍ਹਾਂ ਸਫਾਈ ਕਰਨ ਦੇ ਬਾਅਦ 'ਚੋਂ ਜਿੱਥੋਂ ਆਪਣਾ ਕੱਪੜਾ ਦਬਦਾ ਹੋਵੇਗਾ ਉੱਥੇ ਆਪਾਂ ਨੇ ਉਸਨੂੰ ਲੋਟ ਕਰਾਂਗੇ ਅਤੇ ਜਿੱਥੋਂ ਕੱਪੜਾ ਉੱਭਰਦਾ ਹੋਵੇਗਾ ਉਸਨੂੰ ਪ੍ਰੈਸ ਕਰਕੇ ਦੱਬ ਦੇਵਾਂਗੇ। ਜਿੱਥੇ ਆਪਣਾ ਡੂੰਘ ਪੈਂਦਾ ਹੋਵੇਗਾ ਉੱਥੇ ਆਪਾਂ ਨੇ ਕਿਸੇ ਵੀ ਲੜ ਦੇ ਵਿੱਚ ਕੱਪੜਾ ਪਾ ਲੈਣਾ, ਜਿਸ ਦੇ ਨਾਲ ਆਪਣਾ ਡੂੰਘਾ ਜਿਹੜਾ ਉਹ ਭਰਿਆ ਜਾਵੇਗਾ।
ਨੋਕ ਤੋਂ ਜਿਹੜੇ ਇਹ ਆਪਣੇ ਪੇਚ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ। ਅਤੇ ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਉਸੇ ਤਰੀਕੇ ਦੇ ਨਾਲ ਜਿਵੇਂ ਆਪਾਂ ਨੇ ਪਿਛਲੇ ਲੜ ਲਗਾਏ, ਬੈਕ ਤੋਂ ਪਿੰਚ ਕਰਨਾ, ਮੋਟਾ ਪਾਸਾ ਇਸ ਲੜ ਦਾ ਵੀ ਆਪਾਂ ਨੇ ਉੱਪਰ ਰੱਖ ਕੇ ਇਹ ਜਿਹੜਾ ਲੜ ਹੈ ਇਸ ਦਾ ਉੱਪਰਲਾ ਪੱਲਾ ਜ਼ਿਆਦਾ ਖਿੱਚ ਕੇ ਇਸ ਨੂੰ ਅੱਖ ਤੱਕ ਖੋਲ੍ਹਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਇਸ ਦੇ ਨੋਕ ਤੋਂ ਕੱਪੜਾ ਜਿਹੜਾ ਬਣੇਗਾ ਉਹਨੂੰ ਵੀ ਚੰਗੀ ਤਰ੍ਹਾਂ ਆਪਾਂ ਨੇ ਖਿੱਚ ਲੈਣਾ। ਖਿੱਚਣ ਦੇ ਬਾਅਦ 'ਚੋਂ ਇਸ ਲੜ ਦੇ ਵੀ ਆਪਾਂ ਨੇ ਦੋ ਜਿਹੜੇ ਨੇ ਪੇਚ ਬਣਾ ਲੈਣੇ ਹੈ ਅਤੇ ਉਂਗਲੀ ਅਤੇ ਅੰਗੂਠੇ ਦੇ ਨਾਲ ਚੰਗੀ ਤਰ੍ਹਾਂ ਇਸ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਦੇ ਬਾਅਦ 'ਚੋਂ ਆਪਾਂ ਨੇ ਨੋਕ ਦੇ ਉੱਤੇ ਇਸ ਨੂੰ ਇਹ ਲੜ ਨੂੰ ਰੱਖ ਕੇ ਆਪਣੇ ਚੰਗੀ ਤਰ੍ਹਾਂ ਬਾਤ ਦੇ ਨਾਲ ਸਫਾਈ ਕਰਨੀ ਹੈ। ਸਫਾਈ ਕਰਨ ਦੇ ਨਾਲ ਆਪਾਂ ਜਿਹੜਾ ਲੜ ਨੂੰ ਹੌਲੀ ਹੌਲੀ ਖਿੱਚੀ ਜਾਵਾਂਗੇ, ਜਿਸ ਦੇ ਨਾਲ ਆਪਣੇ ਪੇਚ ਨੇ ਜਿਹੜੇ ਟਾਈਟ ਹੋ ਜਾਣਗੇ ਅਤੇ ਇਹਨਾਂ ਵਿੱਚ ਵਲ ਨਹੀਂ ਪਵੇਗਾ ਅਤੇ ਜਿਹੜੇ ਪੇਚ ਨੇ ਉਹ ਢਿੱਲੇ ਨਹੀਂ ਹੋਣਗੇ। ਅਤੇ ਹੁਣ ਜਿਹੜਾ ਆਪਾਂ ਇਹ ਲੜ ਪ੍ਰੈਸ ਕਰਦੇ ਹੋਏ ਲਗਾ ਦੇਣਾ ਹੈ ਅਤੇ ਚੰਗੀ ਤਰ੍ਹਾਂ ਹੁਣ ਜਿੱਥੇ ਵੀ ਆਪਣੇ ਇਸ ਲੜ ਦੇ ਵਿੱਚ ਵਲ ਪੈਂਦੇ ਹੋਣਗੇ ਜਾਂ ਕਿਸੇ ਵੀ ਪੇਚ ਦੇ ਵਿੱਚ ਇਹ ਲੜ ਦੱਬ ਕੇ ਲਗਾਉਣ ਦੇ ਨਾਲ ਜਿਹੜੇ ਪੇਚ ਵਲ ਪੈਂਦੇ ਹੋਣਗੇ, ਉਹਨਾਂ ਨੂੰ ਆਪਾਂ ਨੇ ਜਿਹੜਾ ਸਾਫ਼ ਕਰ ਲੈਣਾ ਹੈ। ਅਸੀਂ ਤੁਹਾਨੂੰ ਇਹੋ ਜਿਹੀ ਹੋਰ ਪੱਗਾਂ ਦੀਆਂ ਵੀਡੀਓ ਚਾਹੀਦੀਆਂ ਹੋਣਗੀਆਂ ਤਾਂ ਤੁਸੀਂ ਕਮੈਂਟ ਦੇ ਵਿੱਚ ਉਸ ਪੱਗ ਦਾ ਨਾਂ, ਸਟਾਈਲ ਲਿਖ ਕੇ ਪਿੰਨ ਕਰ ਸਕਦੇ ਹੋ। ਅਤੇ ਹੁਣ ਆਪਣਾ ਨੋਕ ਤੋਂ ਜਿਹੜਾ ਆਪਣਾ ਕੱਪੜਾ ਉੱਭਰਦਾ ਹੋਵੇਗਾ ਉਸਨੂੰ ਦੱਬ ਕੇ ਲੋਡ ਕਰਨਾ ਹੈ। ਅਗਲਾ ਜਿਹੜਾ ਆਪਾਂ ਨੇ ਲੜ ਲਗਾਉਣਾ, ਬੈਕ ਤੋਂ ਪਿੰਚ ਕਰਨਾ ਹੈ। ਉਸਦੇ ਦੋ ਹੀ ਪੱਲਿਆਂ ਦੇ ਵਿੱਚੋਂ ਉੱਪਰਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ ਹੈ। ਖੋਲ੍ਹਣ ਦੇ ਬਾਅਦ 'ਚੋਂ ਮੋਟਾ ਪਾਸਾ ਉੱਪਰ ਰੱਖ ਕੇ ਉਸ ਦਾ ਪੇਚ ਬਣਾ ਦੇਣਾ ਹੈ ਅਤੇ ਚੰਗੀ ਤਰ੍ਹਾਂ ਹੱਥ ਫੇਰ ਕੇ ਇਸ ਨੂੰ ਸਾਫ਼ ਕਰ ਲੈਣਾ ਹੈ। ਅਤੇ ਨੋਕ ਜਿਹੜਾ ਆਪਾਂ ਨੇ ਨੋਕ ਤੋਂ ਇੱਕ ਵਾਰ ਮੋੜ ਕੇ ਇਸ ਨੂੰ ਲਗਾ ਦੇਣਾ ਹੈ, ਕਿਉਂਕਿ ਇਹ ਜਿਹੜਾ ਲੜ ਆ ਇਹ ਇਸ ਪੱਗ ਦਾ ਪੇਚਾਂ ਵਾਲੀ ਸਾਈਡ ਤੋਂ ਆਖਰੀ ਲੜ ਹੈ, ਇਸ ਕਾਰਨ ਆਪਾਂ ਇਸ ਨੂੰ ਸਿੰਗਲ ਹੀ ਲਗਾਵਾਂਗੇ। ਇਸ ਨੂੰ ਦੋ ਵਾਰ ਫੋਲਡ ਕਰਕੇ ਚੰਗੀ ਤਰ੍ਹਾਂ ਇਸ ਨੂੰ ਪ੍ਰੈਸ ਕਰਦੇ ਹੋਏ ਐਂਡ ਤੱਕ ਆਪਾਂ ਨੇ ਇਸ ਨੂੰ ਲਗਾ ਦੇਣਾ ਹੈ।
ਅਤੇ ਜਿਹੜੀ ਆਪਾਂ ਇਸ ਪੇਚਾਂ ਦੀ ਸਫਾਈ ਆ ਨਾਲ ਦੀ ਨਾਲ ਹੀ ਕੀਤੀ ਆ, ਜਿਸ ਕਾਰਨ ਆਪਣੇ ਪੇਚਾਂ ਦਾ ਫਾਸਲਾ ਵੀ ਬਰਾਬਰ ਹੀ ਰਿਹਾ ਅਤੇ ਪੇਚ ਵੀ ਮੋਟੇ, ਵੱਧ ਮੋਟੇ ਜਾਂ ਘੱਟ ਪਤਲੇ ਨਹੀਂ ਹੈਗੇ। ਅਤੇ ਪੱਗ ਦੀ ਸ਼ੇਪ ਆ ਜਿਹੜੀ ਹੁਣ ਇਸ ਲੜ ਦੇ ਲਗਾਉਣ ਦੇ ਨਾਲ ਕੰਪਲੀਟ ਹੋ ਚੁੱਕੀ ਆ। ਅਤੇ ਹੁਣ ਆਪਾਂ ਨੋਕ ਤੋਂ ਇਸ ਪੱਗ ਦੇ ਪੇਚਾਂ ਨੂੰ ਸੈੱਟ ਕਰਨਾ ਹੈ। ਅਤੇ ਹੁਣ ਜਿਹੜਾ ਆਪਾਂ ਨੇ ਕਲਗੀ ਲੜ ਲਗਾਉਣਾ, ਉਸ ਦੇ ਦੋ ਹੀ ਪੱਲਿਆਂ 'ਚੋਂ ਉੱਪਰਲੇ ਪੱਲੇ ਨੂੰ ਇੱਕ ਵਾਰ ਖੋਲ੍ਹ ਲੈਣਾ ਹੈ। ਖੋਲ੍ਹ ਕੇ ਆਪਾਂ ਕਲਗੀ ਲੜ 'ਤੇ ਜਿਹੜਾ ਆਪਾਂ ਨੇ ਛੇਵਾਂ ਲੜ ਲਗਾਇਆ, ਇਸ ਕਲਗੀ ਲੜ ਨੂੰ ਇਸ ਦੇ ਉੱਪਰ ਛੇਵੇਂ ਲੜ ਦੇ ਉੱਪਰ ਰੱਖ ਦੇਣਾ ਹੈ ਅਤੇ ਵਾਧੂ ਕੱਪੜੇ ਨੂੰ ਅੰਦਰਲੀ ਸਾਈਡ ਮੋੜ ਦੇਣਾ ਹੈ। ਅਤੇ ਜਿਹੜਾ ਆਪਣਾ ਉੱਪਰਲੀ ਸਾਈਡ ਕੱਪੜਾ ਹੋਵੇਗਾ, ਉਸਨੂੰ ਵੀ ਉੱਪਰਲੀ ਸਾਈਡ ਨੂੰ ਖਿੱਚਣਾ ਹੈ ਉੱਪਰ ਵੱਲ ਨੂੰ ਅਤੇ ਉਹ ਚੰਗੀ ਤਰ੍ਹਾਂ ਹੱਥ ਫੇਰ ਕੇ ਇਸ ਨੂੰ ਸਾਫ਼ ਕਰ ਲੈਣਾ ਹੈ। ਸਾਫ਼ ਕਰਨ ਦੇ ਬਾਅਦ 'ਚੋਂ ਇਸ ਨੂੰ ਘੁਮਾ ਕੇ ਆਪਣੇ ਛੇਵੇਂ ਪੇਚ ਦੇ ਥੱਲੇ ਇਸ ਨੂੰ ਦੱਬ ਦੇਣਾ ਹੈ। ਜਿਹੜਾ ਆਪਣੇ ਪੱਗ ਪੈਨ ਲਗਾਉਣਾ, ਜਿੱਥੇ ਆਪਣੇ ਛੇਵੇਂ ਪੇਚ ਦੀ ਨੋਕ ਹੋਵੇਗੀ ਉੱਥੇ ਲਗਾ ਕੇ ਇਸ ਨੂੰ ਆਖਰੀ ਲੜ ਦੇ ਥੱਲੇ ਦੱਬ ਦੇਣਾ ਹੈ। ਅਤੇ ਨੋਕ ਤੋਂ ਇਸ ਪੱਗ ਨੂੰ ਸੈੱਟ ਕਰਨਾ ਹੈ ਅਤੇ ਸ਼ੇਪ ਨੂੰ ਆਪਾਂ ਨੇ ਜਿਹੜਾ ਸਵਾਰਨਾ ਹੈ। ਅਤੇ ਚੰਗੀ ਤਰ੍ਹਾਂ ਹੁਣ ਜਿੱਥੇ ਵੀ ਆਪਣੇ ਕਿਸੇ ਵੀ ਪੇਚ ਦੇ ਵਿੱਚ ਜੇ ਵਲ ਪੈਂਦੇ ਹੋਣਗੇ, ਉਹਨਾਂ ਨੂੰ ਸਾਫ਼ ਕਰ ਲੈਣਾ ਹੈ। ਅਤੇ ਹੁਣ ਆਪਣੇ ਜਿੱਥੋਂ ਵੀ ਵਲ ਪੈਂਦੇ ਹੋਣਗੇ ਛੇਵੇਂ ਲੜ ਦੇ ਵਿੱਚ ਜਾਂ ਕਲਗੀ ਲੜ ਦੀ ਵਾਲੀ ਸਾਈਡ ਦੇ ਵਿੱਚ, ਉੱਥੇ ਆਪਾਂ ਨੇ ਵਾਲ ਦੇ ਨਾਲ ਸਫਾਈ ਕਰਨੀ ਹੈ। ਸਫਾਈ ਕਰਨ ਦੇ ਬਾਅਦ 'ਚੋਂ ਹੁਣ ਜਿਹੜਾ ਆਪਾਂ ਨੇ ਸਿਰ ਦੇ ਸੈਂਟਰ ਦੇ ਵਿੱਚੋਂ ਸਭ ਤੋਂ ਪਹਿਲਾ ਲੜ ਲਿਆਇਆ ਸੀਗਾ, ਉਸਨੂੰ ਖਿੱਚ ਲੈਣਾ ਹੈ। ਜੇਕਰ ਆਪਣਾ ਕਲਗੀ ਲੜ ਛੋਟਾ ਰਹਿ ਜਾਂਦਾ ਤਾਂ ਆਪਾਂ ਉਸਨੂੰ ਛੇਵੇਂ ਲੜ ਦੇ ਵਿੱਚ ਲਗਾ ਕੇ ਉੱਤੇ ਪੱਗ ਪੈਨ ਲਗਾ ਸਕਦੇ, ਜਿਸ ਦੇ ਨਾਲ ਆਪਣਾ ਕਲਗੀ ਲੜ ਟਾਈਟ ਰਹੇ, ਢਿੱਲਾ ਨਾ ਹੋਵੇ। ਅਤੇ ਚੰਗੀ ਤਰ੍ਹਾਂ ਲੜ ਨੂੰ, ਉੱਪਰਲੇ ਲੜ ਨੂੰ ਖੋਲ੍ਹ ਕੇ ਖਿੱਚ ਕੇ ਸਿਰ ਢੱਕ ਦੇਣਾ ਹੈ ਅਤੇ ਚੰਗੀ ਤਰ੍ਹਾਂ ਬੈਕ ਤੋਂ ਉਸਨੂੰ ਖਿੱਚ ਕੇ ਸਿਰ ਨੂੰ ਟਾਈਟ ਕਰ ਲੈਣਾ ਹੈ ਅਤੇ ਬੈਕ ਸਾਈਡ 'ਤੇ ਦੱਬ ਦੇਣਾ ਹੈ ਅਤੇ ਪੇਚਾਂ ਨੂੰ ਆਪਾਂ ਨੇ ਤਿੱਖੇ ਕਰ ਲੈਣਾ ਹੈ ਉਂਗਲੀ ਅਤੇ ਅੰਗੂਠੇ ਦੇ ਨਾਲ।
ਇੱਕ ਇੱਕ ਕਰਕੇ ਜਿਹੜਾ ਆਪਾਂ ਸਾਰੇ ਪੇਚਾਂ ਨੂੰ ਵਾਰੋ ਵਾਰੀ ਜਿਹੜਾ ਆਪਾਂ ਉਹਨਾਂ ਨੂੰ ਤਿੱਖੇ ਕਰਾਂਗੇ, ਜਿਹਦੇ ਨਾਲ ਆਪਣੇ ਪੇਚ ਹੋਰ ਵੀ ਵਧੀਆ ਦਿਖਣਗੇ। ਹੁਣ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਜਿਹੜੇ ਪੇਚ ਨੇ ਉਹ ਹੋਰ ਵੀ ਸੋਹਣੇ ਲੱਗ ਰਹੇ ਹਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਅਤੇ ਸਾਡੇ YouTube channel 'ਤੇ Facebook page ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਵੀਂ ਵੀਡੀਓ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।